ਅਤੇ ਉਸ ਪਰਿਵਾਰ ਦੀ ਅਤੇ ਪੰਚਾਇਤ ਦੀ ਔਰ ਸਾਡੇ ਸਾਰੇ ਵਲੰਟੀਅਰ ਦੀ ਵੀ ਇੱਕ ਇੱਛਾ ਸੀ ਕਿ ਅਮ੍ਰਿਤਪਾਲ ਸਿੰਘ ਖੁਦ ਇੱਕ ਬਹੁਤ ਵਧੀਆ ਖਿਡਾਰੀ ਸੀ ਔਰ ਉਸ ਤੋਂ ਬਾਅਦ ਉਹ ਅਗਨੀਵੀਰ ਵਜੋਂ ਫੌਜ 'ਚ ਭਰਤੀ ਹੋਇਆ, ਉੱਥੇ ਉਹਨੇ ਸ਼ਹਾਦਤ ਪਾਈ। ਸੋ ਉਹ ਸਾਰੇ ਸਾਡੇ ਨੌਜਵਾਨਾਂ ਲਈ ਇੱਕ ਚਾਨਣ ਮਨਾਰਾ ਬਣੇ। ਉਹਦੀ ਯਾਦ ਹਮੇਸ਼ਾ ਲਈ ਸਾਡੇ ਬੱਚਿਆਂ 'ਚ, ਸਾਡੇ ਨੌਜਵਾਨਾਂ 'ਚ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ 'ਚ ਰਹੇ। ਤੋਂ ਅੱਜ ਇੱਥੇ ਇੱਕ ਬਹੁਤ ਵਧੀਆ ਖੇਡ ਸਟੇਡੀਅਮ ਜਿਹੜਾ ਉਹਨਾਂ ਦੇ ਨਾਮ ਤੇ ਬਣਾਇਆ ਜਾਏਗਾ, ਉਹਦੀ ਨੀਂਹ ਪੱਥਰ ਉਹਨਾਂ ਦੇ ਪਰਿਵਾਰ, ਉਹਨਾਂ ਦੇ ਫਾਦਰ ਸਾਹਿਬ, ਪਿੰਡ ਦੇ ਸਾਰੇ ਸਾਡੇ ਸਾਥੀ, ਪੰਚਾਇਤ ਵਲੰਟੀਅਰ, ਉਹ ਰੱਖਿਆ ਗਿਆ ਹੈ। ਔਰ ਕਾਫੀ ਵੱਡਾ ਗਰਾਊਂਡ ਲਗਭਗ 4, 4.5 ਕਿੱਲਿਆਂ 'ਚ ਬਣੂਗਾ, ਜਿਹਦੇ 'ਚ ਸਾਰੀਆਂ ਖੇਡਾਂ, ਟਰੈਕ, ਬਾਸਕਟਬਾਲ, ਵਾਲੀਬਾਲ, ਫੁੱਟਬਾਲ, ਕਬੱਡੀ ਜਾਂ ਜਿਹੜਾ ਵੀ ਸਾਡੇ ਸਾਰੇ ਇਹ ਮਿੱਤਰ ਚਾਹਣਗੇ, ਮਲਟੀਪਰਪਜ਼ ਉਹ ਸਟੇਡੀਅਮ ਅਸੀਂ ਬਣਾ ਰਹੇ ਹਾਂ। ਉਹਦਾ ਅੱਜ ਸ਼ੁਰੂਆਤ ਕੀਤੀ ਹੈ ਤਾਂ ਜੋ ਸਾਡੇ ਬੱਚੇ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਨੂੰ ਇੱਕ ਨਜ਼ਰ ਲੱਗੀ ਸੀ, ਕਿਉਂਕਿ ਉਹ ਇਸੇ ਕਰਕੇ ਹੀ ਸੀ ਕਿ ਕੋਈ ਇਨਫਰਾਸਟ੍ਰਕਚਰ ਹੀ ਨਹੀਂ ਸੀ ਬੱਚਿਆਂ ਦੇ ਖੇਡਣ ਲਈ, ਕੋਈ ਗਰਾਊਂਡ ਨਹੀਂ ਸਨ, ਚੰਗੇ ਸਕੂਲ ਨਹੀਂ ਸੀ। ਤੇ ਸੋ ਉਸੇ ਕੜੀ ਦੇ ਮੱਦੇਨਜ਼ਰ ਅੱਜ ਇਹ ਸਟੇਡੀਅਮ ਸ਼ੁਰੂ ਕੀਤਾ ਤਾਂ ਜੋ ਸਾਡੇ ਬੱਚੇ, ਜਿਵੇਂ ਪੰਜਾਬ ਦਾ ਹਮੇਸ਼ਾ ਖੇਡਾਂ 'ਚ ਪਹਿਲੇ ਦੁਨੀਆ 'ਚ ਹੀ, ਇਕੱਲੇ ਪੰਜਾਬ ਇੰਡੀਆ 'ਚ ਨਹੀਂ ਬਲਕਿ ਪੂਰੇ ਦੁਨੀਆ 'ਚ ਨਾਂ ਰਿਹਾ, ਉਸੇ ਤਰੀਕੇ ਨਾਲ ਸਾਡੇ ਬੱਚੇ ਨੌਜਵਾਨ ਅੱਜ ਖੇਡਾਂ ਦਾ ਆਪਣੇ ਇੱਕ ਵੱਡਾ ਗਰਾਊਂਡ ਦੇ ਕੇ ਇੱਥੋਂ ਬੱਚੇ ਵਧੀਆ ਖਿਡਾਰੀ ਪੈਦਾ ਹੋਣਗੇ। ਆਉਣ ਵਾਲੇ ਸਮੇਂ 'ਚ ਉਹ ਦੇਸ਼ ਦੀ ਸੇਵਾ ਕਰਨਗੇ, ਕੋਈ ਵੱਡੇ ਖਿਡਾਰੀ ਬਣ ਕੇ ਕਰਨਗੇ, ਕੋਈ ਵੱਡੇ ਅਫਸਰ ਬਣ ਕੇ ਕਰਨਗੇ, ਜਾਂ ਜਿਸ ਤਰ੍ਹਾਂ ਸਾਡੇ ਛੋਟੇ ਬੱਚੇ ਅਮ੍ਰਿਤਪਾਲ ਫੌਜ 'ਚ ਭਰਤੀ ਹੋਇਆ ਅਗਨੀਵੀਰ ਵਜੋਂ, ਉਹਨਾਂ ਨੇ ਸ਼ਹਾਦਤ ਵੀ ਪਾਈ ਔਰ ਦੇਸ਼ ਦੀ ਰਾਖੀ ਕੀਤੀ ਔਰ ਉਸੇ ਤਰ੍ਹਾਂ ਨਾਲ ਦੇਸ਼ ਆਪਣਾ ਨਾਮ, ਆਪਣੇ ਇਲਾਕੇ ਦਾ, ਆਪਣੇ ਮਾਂ-ਬਾਪ ਦਾ ਸਾਰੇ ਦੇਸ਼ 'ਚ ਰੌਸ਼ਨ ਕੀਤਾ। ਬੇਸ਼ੱਕ ਉਸ ਉਮਰ 'ਚ ਜਾਣਾ ਇੱਕ ਬੜਾ ਦੁਖਦਾਈ ਹੁੰਦਾ, ਪਰ ਇੱਕ ਫਖਰ ਵਾਲੀ ਗੱਲ ਵੀ ਹੁੰਦੀ ਹੈ ਕਿ ਇਸ ਉਮਰ 'ਚ ਉਹ ਬੱਚੇ ਨੇ, ਉਸ ਨੌਜਵਾਨ ਨੇ ਸਾਡੇ ਪਿੰਡ ਦਾ ਤੇ ਹਲਕੇ ਇਲਾਕੇ ਦਾ ਨਾਮ ਰੌਸ਼ਨ ਕੀਤਾ। ਸੋ ਇੱਕ ਗਰਾਊਂਡ ਉਹਦੇ ਯਾਦ 'ਚ ਬਣਾਉਣਾ ਇੱਕ ਬਹੁਤ ਛੋਟੀ ਗੱਲ ਹੈ, ਪਰ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਚੀਜ਼ਾਂ ਹਨ ਇਸ ਤਰ੍ਹਾਂ ਦੇ ਨੌਜਵਾਨਾਂ ਲਈ, ਇਸ ਤਰ੍ਹਾਂ ਦੇ ਬਹਾਦਰ ਸੂਰਵੀਰਾਂ ਲਈ ਸਮਰਪਿਤ ਕਰਦੇ ਰਹਾਂਗੇ। ਇਸ ਲਈ ਸਾਰੇ ਪਿੰਡ ਵਾਸੀਆਂ ਦਾ, ਸਾਰੇ ਸਾਡੇ ਬਲਾਕ ਡਿਵੈਲਪਮੈਂਟ ਆਫੀਸਰ ਨੇ ਔਰ ਸਾਰੀ ਹੋਰ ਜਿਹੜੇ ਆਫੀਸਰ ਨੇ ਔਰ ਉਹਦੇ ਸਕੂਲ ਦੇ ਟੀਚਰ ਸਾਹਿਬਾਨ ਆਏ, ਉਹਨਾਂ ਦਾ ਵੀ ਧੰਨਵਾਦ ਹੈ ਔਰ ਆਸ ਰੱਖਦੇ ਹਾਂ ਕਿ ਉਹ ਪੂਰਾ ਸਹਿਯੋਗ ਦੇਣਗੇ ਤਾਂ ਜੋ ਇੱਕ ਗਰਾਊਂਡ ਨੂੰ ਇੱਕ ਵਧੀਆ, ਮਤਲਬ ਨਮੂਨੇ ਦਾ ਆਪਾਂ ਗਰਾਊਂਡ ਬਣਾ ਸਕੀਏ, ਤਾਂ ਜੋ ਦੂਰੋਂ ਦੂਰੋਂ ਜਿਹੜੇ ਬੱਚੇ ਇੱਥੇ ਆਉਣ, ਖੇਡਣ ਔਰ ਆਪਣਾ ਭਵਿੱਖ ਸੰਵਾਰਨ। ਧੰਨਵਾਦ।